ਸਾਹਮਣੇ ਬਣਿਆ ਹੋਇਆ ਗੁਰਦੁਆਰਾ reru sahib, ਜਿਸ ਜਗ੍ਹਾ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਰੇਰੂ ਦੇ ਦਰਖਤ ਹੇਠਾਂ ਆਰਾਮ ਕੀਤਾ ਸੀਗਾ ਤੇ ਉਸ ਤੋਂ ਬਾਅਦ ਇਸ gururdwara sahib ਦਾ ਨਾਮ ਹੈ ਜਿਹੜਾ reru sahib ਪੈ ਗਿਆ ਸੀਗਾ। ਤੇ ਇੱਕ ਹੋਰ ਇਤਿਹਾਸ ਆ, ਸਾਰੀਆਂ ਚੀਜ਼ਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ। ਬਹੁਤ ਹੀ ਸੋਹਣਾ ਤੇ ਇਤਿਹਾਸਕ gururdwara sahib ਹੈ ਜਿਹੜਾ ਇਹ ਬਣਿਆ ਹੋਇਆ ਹੈਗਾ ਜੀ। gururdwara sahib ਦਾ ਨਾਮ ਹੈਗਾ ਗੁਰਦੁਆਰਾ reru ਸਾਹਿਬ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਕਰਵਾਵਾਂਗੇ ਜੀ ਗੁਰਦੁਆਰਾ reru ਸਾਹਿਬ ਦੇ ਤੁਹਾਨੂੰ ਦਰਸ਼ਨ। ਤੇ ਬਹੁਤ ਹੀ ਇਤਿਹਾਸਕ ਜਿਹੜਾ gururdwara sahib ਬਣਿਆ ਹੋਇਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਾਰਗ ਦੇ ਉੱਤੇ ਇਹ gururdwara sahib ਹੈ ਜਿਹੜਾ ਇਹ ਬਣਿਆ ਹੋਇਆ ਹੈਗਾ। ਜੇ ਗੱਲ ਕਰੀਏ ਇਤਿਹਾਸ ਦੀ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਰੇਰੂ ਦਾ ਦਰਖਤ ਸੀ, ਉਹਦੇ ਥੱਲੇ ਜਿਹੜਾ ਆਰਾਮ ਕੀਤਾ ਸੀ। ਉਸ ਤੋਂ ਬਾਅਦ ਹੀ gururdwara sahib ਦਾ ਜਿਹੜਾ ਨਾਮ ਹੈ ਜੀ ਗੁਰਦੁਆਰਾ reru sahib ਹੈ ਜਿਹੜਾ ਉਹ ਪਿਆ ਸੀਗਾ। ਤੇ ਜਿਹੜਾ ਇੱਕ ਹੋਰ ਇਤਿਹਾਸ ਜੁੜਦਾ ਜੀ ਵੀ ਇਸੇ ਜਗ੍ਹਾ ਦੇ ਉੱਤੇ ਹੀ ਇੱਕ ਔਰੰਗਜ਼ੇਬ ਦਾ ਬੰਦਾ ਸੀ ਤੇ ਉਹਦਾ ਜਿਹੜਾ ਭਤੀਜਾ ਸੀਗਾ ਜੀ, ਤੇ ਉਹ ਇਸ ਜਗ੍ਹਾ ਦੇ ਉੱਤੇ ਜਿਹੜਾ ਰਹਿੰਦਾ ਹੁੰਦਾ ਸੀਗਾ ਤੇ ਉਹ ਉਸ ਦਾ ਨਾਂ ਸੀਗਾ ਜੀ ਭਾਰਾ ਮੱਲ। ਉਹਨਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਦੁੱਧ ਫੜਾਇਆ ਸੀ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਆਖਿਆ ਸੀ ਵੀ ਤੇਰੀਆਂ ਸਾਰੀਆਂ ਜਿਹੜੀਆਂ ਮਨੋਕਾਮਨਾਵਾਂ ਉਹ ਪੂਰਨ ਹੋਣਗੀਆਂ। ਤੇ ਇਹ ਸੀ ਜੀ gururdwara sahib ਦਾ ਇੱਥੋਂ ਦਾ ਇਤਿਹਾਸ। ਜੇ ਗੱਲ ਕਰੀਏ ਮੰਗਟ ਗੋਤ ਵੀ ਦੱਸਿਆ ਜਾਂਦਾ ਵੀ ਇਸ ਜਗ੍ਹਾ ਤੋਂ ਜਿਹੜਾ ਹੋਂਦ ਦੇ ਵਿੱਚ ਆਇਆ ਸੀਗਾ। ਤੇ ਹੁਣ ਤੁਹਾਨੂੰ ਕਰਵਾਉਣੇ ਆ ਜੀ gururdwara sahib ਦੇ ਦਰਸ਼ਨ। ਇਹ ਬਣਿਆ ਹੋਇਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਾਰਗ ਤੇ ਜਿੰਨੇ ਵੀ ਇਤਿਹਾਸਕ ਸਥਾਨ ਨੇ ਉਹ ਸਾਰੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਰਗ ਦੇ ਉੱਤੇ ਬਣੇ ਹੋਏ ਨੇ। ਜਿਸ ਜਗ੍ਹਾ ਦੇ ਉੱਤੇ ਸ਼੍ਰੀ ਗੁਰੂ ਗੋਬਿੰਦ ਸਿੰਘ, ਜਿਹੜੀ ਰੋਡ ਦੇ ਉੱਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਗਏ ਸੀਗੇ ਤੇ ਇਧਰਲੀ ਸਾਈਡ ਤੋਂ ਆਪਾਂ ਆਏ ਸੀਗੇ। ਤੇ ਸਾਹਮਣੇ ਬਣਿਆ ਹੋਇਆ ਜੀ ਲੰਗਰ ਹਾਲ ਤੇ ਇਧਰਲੇ ਪਾਸੇ ਲਿਖਿਆ ਹੋਇਆ ਹੈਗਾ ਜੀ ਇਤਿਹਾਸ। ਤੇ ਸਾਰਾ ਇਤਿਹਾਸ ਜਿਹੜਾ ਇੱਥੇ ਲਿਖਿਆ ਹੋਇਆ ਉਹ ਵੀ ਤੁਹਾਨੂੰ ਆਪਾਂ ਪਹਿਲਾਂ ਜਿਹੜਾ ਦੱਸਤਾ ਜੀ। ਤੇ ਸਾਹਮਣੇ ਮੇਨ ਆ ਜਿਹੜਾ ਦਰਬਾਰ ਸਾਹਿਬ ਹੈ ਜੀ ਉਹ ਬਣਿਆ ਹੋਇਆ ਹੈਗਾ। ਤੇ ਇਤਿਹਾਸ ਤੁਹਾਨੂੰ ਆਪਾਂ ਪਹਿਲਾਂ ਵੀ ਜਿਹੜਾ ਸਾਰਾ ਵੀਡੀਓ ਦੇ ਵਿੱਚ ਪਹਿਲਾਂ ਹੀ ਦੱਸਤਾ ਸੀਗਾ ਜੀ। ਤੇ ਬਹੁਤ ਹੀ ਸੋਹਣਾ ਤੇ ਇਤਿਹਾਸਕ ਜਿਹੜਾ ਇਹ gururdwara sahib ਆ, ਇਹ ਗੁਰਦੁਆਰਾ reru ਸਾਹਿਬ ਆ ਜਿਹੜਾ ਜੀ ਬਣਿਆ ਹੋਇਆ ਹੈਗਾ। ਤੇ ਸਾਹਮਣੇ ਆ ਜਾਂਦਾ ਮੇਨ ਦਰਬਾਰ ਸਾਹਿਬ ਤੇ ਉਹ ਪਹਿਲੇ ਪਾਸੇ ਕੁਝ ਕਮਰੇ ਬਣੇ ਹੋਏ ਨੇ। ਤੇ ਰਾਮਪੁਰ ਦੇ ਵਿੱਚ ਇਹ ਜਿਹੜਾ gururdwara sahib ਆ, ਗੁਰਦੁਆਰਾ reru ਸਾਹਿਬ ਹੈ ਜੀ, ਇਹ ਬਣਿਆ ਹੋਇਆ ਹੈਗਾ। ਤੇ ਜੇ ਅੰਦਰਲੇ ਪਾਸੇ ਪਹਿਲਾਂ ਜਾ ਕੇ ਤੁਹਾਨੂੰ ਦਿਖਾਵਾਂਗੇ ਆਪਾਂ ਦਰਬਾਰ ਸਾਹਿਬ ਦਾ ਅੰਦਰਲਾ ਪਾਸਾ, ਤੇ ਉਸ ਤੋਂ ਬਾਅਦ ਆਪਾਂ ਆਉਣੇ ਹੈਗੇ ਜੀ ਫਿਰ ਬਾਹਰਲੇ ਪਾਸੇ ਜਿਹੜਾ ਸ਼ੈੱਡ ਲੱਗਿਆ ਹੋਇਆ ਹੈਗਾ, ਇਹ ਇੱਥੋਂ ਦੀ ਐਂਟਰੀ ਹੋ ਕੇ ਤੇ ਸਾਹਮਣੇ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਐਂਟਰੀ ਹੈਗੀ ਉਹ ਹੁੰਦੀ ਹੈਗੀ। ਤੇ ਸਾਹਮਣੇ ਲੱਗਿਆ ਹੋਇਆ ਹੈਗਾ ਨਿਸ਼ਾਨ ਸਾਹਿਬ। ਤੇ ਇਹ ਫੁੱਲ ਝੜੀਆਂ ਤਾਂ ਲੱਗੀਆਂ ਹੋਈਆਂ ਨੇ, ਕੋਈ ਇੱਥੇ ਪ੍ਰੋਗਰਾਮ ਵਗੈਰਾ ਹੋਊਗਾ ਤੇ ਤਾਂ ਕਰਕੇ ਜਿਹੜੀ ਇੱਥੇ ਜਿਹੜੀ ਲਾਈਟਿੰਗ ਵਗੈਰਾ ਜੀ ਜਿਹੜੀ ਮਾੜੀ ਮੋਟੀ ਉਹ ਵੀ ਕੀਤੀ ਪਈ ਹੈਗੀ। ਤੇ ਇਹ ਇੱਥੋਂ ਦੀ ਆਪਾਂ ਹੱਥ ਧੋਣ ਤੋਂ ਬਾਅਦ ਫਿਰ ਚ ਲੈ ਕੇ ਚੱਲਦੇ ਆਂਗੇ ਤੁਹਾਨੂੰ ਦਰਬਾਰ ਸਾਹਿਬ ਦੇ ਅੰਦਰ। ਸਾਹਮਣੇ ਬਣਿਆ ਹੋਇਆ ਹੈਗਾ ਲੰਗਰ ਹਾਲ ਤੇ ਇੱਥੇ ਬੈਠਣ ਵਾਸਤੇ ਕੁਰਸੀਆਂ ਵਗੈਰਾ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਲੰਗਰ ਦੀ ਗੱਲ ਕਰੀਏ ਤਾਂ ਲੰਗਰ ਵੀ ਇੱਥੇ ਜਿਹੜਾ ਵਧੀਆ ਸਾਰਾ ਦਿਨ ਆ ਜਿਹੜਾ ਲੰਗਰ ਆ ਉਹ ਚੱਲਦਾ ਰਹਿੰਦਾ ਗਾ।
ਤੇ ਹੁਣ ਲੈ ਕੇ ਚੱਲਦੇ ਆਂਗੇ ਤੁਹਾਨੂੰ ਆਪਾਂ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ। ਤੇ ਸਾਹਮਣੇ ਬੋਰਡ ਲੱਗਿਆ ਹੋਇਆ ਹੈਗਾ ਬੈਠਣ ਵਾਸਤੇ, ਕਾਫੀ ਪੁਰਾਣਾ ਬੋਰਡ ਆ ਜਿਹੜਾ ਇੱਥੇ ਲੱਗਿਆ ਹੋਇਆ ਹੈਗਾ। ਤੇ ਹੁਣ ਲੈ ਕੇ ਚੱਲਦੇ ਆਂਗੇ ਤੁਹਾਨੂੰ ਆਪਾਂ ਜੀ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ। ਤੇ ਬਹੁਤ ਹੀ ਸੋਹਣਾ ਤੇ ਇਤਿਹਾਸਕ gururdwara sahib ਇੱਥੋਂ ਦਾ ਬਣਿਆ ਹੋਇਆ ਜੀ। ਤੇ ਹੁਣ ਧੋ ਲਈਏ ਆਪਾਂ ਹੱਥ, ਤੇ ਹੱਥ ਧੋਣ ਤੋਂ ਬਾਅਦ ਚੱਲਦੇ ਆਂਗੇ ਦਰਬਾਰ ਸਾਹਿਬ। ਤੇ ਹੁਣ ਦਿਖਾਉਣੇ ਆਂਗੇ ਤੁਹਾਨੂੰ ਆਪਾਂ ਦਰਬਾਰ ਸਾਹਿਬ ਜੀ ਇੱਥੋਂ ਦਾ। ਤੇ ਇਹ ਸਾਹਮਣੇ ਬਣਿਆ ਹੋਇਆ ਦਰਬਾਰ ਸਾਹਿਬ। ਤੇ ਮੱਥਾ ਟੇਕਣ ਤੋਂ ਬਾਅਦ ਫਿਰ ਚੱਲਦੇ ਹਾਂ ਆਪਾਂ ਇੱਥੋਂ ਬਾਹਰ। ਵਾਹਿਗੁਰੂ ਜੀ। ਤੇ ਮੱਥਾ ਟੇਕ ਲਿਆ। ਤੇ ਮੱਥਾ ਟੇਕਣ ਤੋਂ ਬਾਅਦ ਆਪਾਂ ਆ ਗਏ ਸੀਗੇ ਜੀ ਬਾਹਰ। ਇਹ ਸੀ ਜੀ ਗੁਰਦੁਆਰਾ reru sahib ਤੇ ਇੱਥੋਂ ਦਾ ਇਤਿਹਾਸ, ਨਾਲੇ ਤੁਹਾਨੂੰ ਇੱਥੋਂ ਦਾ ਦਰਬਾਰ ਸਾਹਿਬ ਦਿਖਾਇਆ, ਨਾਲੇ ਪੂਰਾ ਇਤਿਹਾਸ ਆ ਜਿਹੜਾ gururdwara sahib ਦਾ ਦੱਸਿਆ। ਤੇ ਬਹੁਤ ਹੀ ਸੋਹਣਾ ਤੇ ਇਤਿਹਾਸਕ ਜਿਹੜਾ gururdwara sahib ਇਹ ਜੀ ਬਣਿਆ ਹੋਇਆ ਹੈਗਾ। ਇਹ ਸੀ ਜੀ ਗੁਰਦੁਆਰਾ reru sahib, ਜਿਹਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਏ ਰਾਮਪੁਰ ਦੇ ਵਿੱਚ ਜਿਹੜਾ ਇਹ gururdwara sahib ਬਣਿਆ ਹੋਇਆ ਹੈਗਾ। ਤੇ vlog ਕਿਵੇਂ ਲੱਗਿਆ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ ਫਿਰ ਮਿਲਦੇ ਆ ਨਵੇਂ vlog ਤੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।